ਔਰ ਜੇ ਆਪਣੀ ਹੀ ਚੁਣੀ ਹੋਈ ਸਰਕਾਰ ਇਹੋ ਜਿਹਾ ਫੈਸਲਾ ਦੇ ਦੇ ਔਰ ਇੰਨੀ ਹਿੰਮਤ ਕਰ ਦੇ ਇਹ ਕਹਿਣ ਦੀ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਨਾ ਸ਼ਰਾਬ ਬੈਨ ਕਰ ਸਕਦੇ ਹਾਂ, ਨਾ ਇਹਨੂੰ ਪਵਿੱਤਰ ਨਗਰੀ ਦਾ ਸਟੇਟਸ ਦੇ ਸਕਦੇ ਹਾਂ, ਤਾਂ ਇਹ ਸ- ਅ, ਨਾ ਕੇਵਲ ਮਿਲ ਗਿਆ ਹੈ ਜੀ, ਐਡੀ ਪੱਕੀ ਤਰੀਕੇ ਨਾਲ ਮਿਲਿਆ ਹੈ, ਕਿਉਂਕਿ ਪਹਿਲਾਂ ਮੈਂ ਹਾਈ ਕੋਰਟ 'ਚ ਗਿਆ, ਉਹਦੇ 'ਚ ਇਹ ਕਿਹਾ ਕਿ ਅਸੀਂ ਇਹਨਾਂ ਕੋਲ ਇਹ ਮੰਗ ਰੱਖ ਰਹੇ ਹਾਂ ਪਰ ਇਹ ਇਹਦੇ ਉੱਤੇ ਫੈਸਲਾ ਨਹੀਂ ਕਰ ਰਹੇ।
ਤੁਹਾਨੂੰ ਸੁਨੇਹਾ ਮਿਲ ਗਿਆ ਤੁਹਾਨੂੰ ਇਹ?
ਸਾਡੇ ਜਿਹੜਾ ਮੰਗ ਪੱਤਰ ਸੀ, ਉਹਦੇ ਉੱਤੇ ਡੇਢ ਸਾਲ ਬੈਠੇ ਰਹੇ। ਫਿਰ ਹਾਈ ਕੋਰਟ 'ਚ ਗਏ। ਹਾਈ ਕੋਰਟ ਨੇ ਇਹਨਾਂ ਨੂੰ ਝਿੜਕਿਆ ਕਿ ਜੀ ਤੁਸੀਂ ਕਿਸੇ ਵੀ ਤ- ਤਰੀਕੇ ਦਾ ਮੰਗ ਪੱਤਰ ਹੈ, ਉਹਦੇ ਤੇ ਬੈਠ ਨਹੀਂ ਸਕਦੇ, ਹਾਂ ਨਾ ਕਰੋ, ਫੈਸਲਾ ਤਾਂ ਕਰੋ ਤਾਂ ਜੋ ਬੰਦਾ ਅਗਲਾ ਸਟੈਪ ਲੈ ਸਕੇ। ਤੇ ਪਿਛਲੇ ਜਿਹੜੀ ਚਾਰ ਜੂਨ ਨੂੰ ਇਹ ਹੁਕਮ ਆਇਆ ਹਾਈ ਕੋਰਟ ਦਾ ਪੰਜਾਬ ਸਰਕਾਰ ਨੂੰ, ਤੁਸੀਂ ਤਿੰਨ ਹਫ਼ਤੇ ਦੇ ਵਿੱਚ ਪੂਰਾ ਅ, ਇਹਦੇ ਤੇ ਫੈਸਲਾ ਕਰਕੇ ਇਹਨਾਂ ਨੂੰ ਕਾਪੀ ਦੇਣੀ ਹੈ। ਤੇ ਕੱਲ ਉਹ ਟਾਈਮ ਜਿਹੜਾ ਸੀ ਤਿੰਨ ਹਫ਼ਤੇ ਦਾ ਪੂਰਾ ਹੋ ਗਿਆ।
ਕਾਪੀ ਮਿਲ ਗਈ ਤੁਹਾਨੂੰ।
ਕਾਪੀ ਸਾਨੂੰ ਮਿਲ ਗਈ ਆ, ਉਹਨਾਂ ਦਾ ਜਿਹੜਾ ਆਰਡਰ ਹੈ।